ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਧੰਨਾ ਭਗਤ ਜੀ ਅੰਮ੍ਰਿਤ ਵੇਲੇ ਰਸਤੇ ਵਿੱਚ ਤੁਰੇ ਜਾ ਰਹੇ ਸਨ। ਉਸੇ ਸਮੇਂ ਬਹੁਤ ਤੇਜ਼ ਮੀਂਹ ਆ ਗਿਆ। ਰਸਤੇ ਵਿੱਚ ਕੋਲ ਹੀ ਇੱਕ ਮੰਦਰ ਸੀ। ਧੰਨਾ ਭਗਤ ਜੀ ਮੀਂਹ ਤੋਂ ਬਚਣ ਵਾਸਤੇ ਮੰਦਰ ਦੀ ਡਿਉਢੀ ਵਿੱਚ ਖੜ੍ਹ ਗਏ। ਮੰਦਰ ਦੇ ਵਿੱਚ ਮੰਦਰ ਦਾ ਪੁਜਾਰੀ ਭਗਵਾਨ ਦੀ ਪੂਜਾ ਕਰ ਰਿਹਾ ਸੀ। ਉਸ ਦਾ ਨਾਮ ਤਰਲੋਚਨ ਸੀ। ਧੰਨੇ ਭਗਤ ਨੇ ਪਹਿਲਾਂ ਕਦੇ thakur ਦੀ ਪੂਜਾ ਹੁੰਦੇ ਹੋਏ ਨਹੀਂ ਦੇਖੀ ਸੀ, ਕਿਉਂਕਿ ਉਸ ਸਮੇਂ ਹਰੇਕ ਬੰਦੇ ਨੂੰ ਮੰਦਰ ਵਿੱਚ ਜਾਣ ਦਾ ਅਧਿਕਾਰ ਨਹੀਂ ਹੁੰਦਾ ਸੀ। ਕੇਵਲ ਪੰਡਤ ਬਾਹਮਣ ਮੰਦਰ ਵਿੱਚ ਜਾ ਸਕਦੇ ਸਨ ਤੇ ਪੂਜਾ ਕਰ ਸਕਦੇ ਸਨ। ਧੰਨਾ ਭਗਤ ਜੱਟ ਸੀ, ਇਸ ਕਰਕੇ ਉਸ ਨੂੰ ਕੋਈ ਖਾਸ ਅਧਿਕਾਰ ਨਹੀਂ ਸੀ ਮੰਦਰ ਵਿੱਚ ਜਾਣ ਦਾ। ਧੰਨੇ ਭਗਤ ਨੇ ਦੇਖਿਆ ਕਿ ਤਰਲੋਚਨ ਭਗਵਾਨ ਦੀ ਪੂਜਾ ਕਰ ਰਿਹਾ ਹੈ। ਤਰਲੋਚਨ ਭਗਵਾਨ ਦੀ ਆਰਤੀ ਪੜ੍ਹ ਰਿਹਾ ਸੀ, ਜੈ ਜਗਦੀਸ਼ ਹਰੇ, ਨਾਲੇ ਜੋਤਾਂ ਵਾਲਾ ਥਾਲ ਭਗਵਾਨ ਦੀ ਮੂਰਤੀ ਦੇ ਅੱਗੇ ਘੁਮਾ ਰਿਹਾ ਸੀ, ਨਾਲੇ ਸ਼ੰਖ ਵਜਾ ਰਿਹਾ ਸੀ। ਧੰਨੇ ਭਗਤ ਨੇ ਇਹ ਸਾਰਾ ਕੁਝ ਦੇਖਿਆ। ਜਦੋਂ ਤਰਲੋਚਨ ਪੰਡਤ ਆਰਤੀ ਕਰਕੇ ਹਟ ਗਿਆ ਤਾਂ ਧੰਨੇ ਭਗਤ ਨੇ ਤਰਲੋਚਨ ਨੂੰ ਪੁੱਛਿਆ ਕਿ ਦਾਦਾ, ਇਹ ਕੀ ਕਰ ਰਿਹਾ ਸੀ? ਤਰਲੋਚਨ ਨੇ ਕਿਹਾ ਕਿ ਮੈਂ ਭਗਵਾਨ ਦੀ ਪੂਜਾ ਕਰ ਰਿਹਾ ਸੀ। ਧੰਨਾ ਭਗਤ ਬਹੁਤ ਭੋਲਾ ਤੇ ਸਿੱਧਾ ਸੀ। ਧੰਨੇ ਭਗਤ ਨੇ ਪੁੱਛਿਆ ਕਿ ਦਾਦਾ, ਭਗਵਾਨ ਦੀ ਪੂਜਾ ਕਰਨ ਦਾ ਕੀ ਫਾਇਦਾ ਹੁੰਦਾ ਹੈ? ਤਰਲੋਚਨ ਨੇ ਕਿਹਾ ਕਿ ਜਿਹੜਾ ਬੰਦਾ ਭਗਵਾਨ ਦੀ ਪੂਜਾ ਕਰਦਾ ਹੈ, ਭਗਵਾਨ ਉਸਦੇ ਸਾਰੇ ਕੰਮ ਕਰਦਾ ਹੈ। ਧੰਨੇ ਭਗਤ ਨੇ ਕਿਹਾ ਕਿ ਭਗਵਾਨ ਉਸਦੇ ਸਾਰੇ ਕੰਮ ਕਰਦਾ ਹੈ? ਤਰਲੋਚਨ ਨੇ ਕਿਹਾ ਕਿ ਹਾਂ, ਭਗਵਾਨ ਉਸਦੇ ਸਾਰੇ ਹੀ ਕੰਮ ਕਰਦਾ ਹੈ। ਧੰਨੇ ਭਗਤ ਨੇ ਸੋਚਿਆ ਕਿ ਨਾ ਮੇਰਾ ਪਿਤਾ ਹੈ, ਨਾ ਮੇਰਾ ਭਰਾ ਹੈ, ਮੈਂ ਇਕੱਲਾ ਹੀ ਹਾਂ ਤੇ ਇੱਕ ਮੇਰੀ ਮਾਤਾ ਹੈ, ਅਸੀਂ ਦੋ ਜਾਣੇ ਹੀ ਹਾਂ।
ਜੇ ਮੈਂ ਵੀ ਭਗਵਾਨ ਦੀ ਪੂਜਾ ਕਰਾਂ ਤਾਂ ਭਗਵਾਨ ਮੇਰੇ ਸਾਰੇ ਕੰਮ ਕਰ ਦਿਆ ਕਰਨਗੇ। ਮੈਨੂੰ ਇਕੱਲੇ ਨੂੰ ਗਾਵਾਂ ਮੱਝਾਂ ਨੂੰ ਪੱਠੇ ਪਾਉਣੇ ਪੈਂਦੇ ਹਨ, ਇਕੱਲੇ ਨੂੰ ਖੇਤਾਂ ਵਿੱਚ ਹਲ ਚਲਾਉਣਾ ਪੈਂਦਾ ਹੈ, ਖੂਹ ਵਿੱਚੋਂ ਪਾਣੀ ਕੱਢਣ ਲਈ ਹਲਟਾਂ ਨੂੰ ਚਲਾਉਣ ਵਾਸਤੇ ਬਲਦਾਂ ਨੂੰ ਹੱਕਣਾ ਪੈਂਦਾ ਹੈ, ਨੱਕੇ ਮੋੜਨੇ ਪੈਂਦੇ ਹਨ। ਸਾਰਾ ਦਿਨ ਇਕੱਲੇ ਨੂੰ ਬਹੁਤ ਔਖਾ ਹੋਣਾ ਪੈਂਦਾ ਹੈ। ਧੰਨੇ ਭਗਤ ਨੇ ਕਿਹਾ ਕਿ ਦਾਦਾ, ਮੈਂ ਇਕੱਲਾ ਬੰਦਾ ਹਾਂ, ਮੈਨੂੰ ਇਕੱਲੇ ਨੂੰ ਸਾਰੇ ਕੰਮ ਕਰਨੇ ਪੈਂਦੇ ਹਨ। ਮੈਂ ਵੀ ਭਗਵਾਨ ਦੀ ਪੂਜਾ ਕਰਨੀ ਹੈ, ਤੂੰ ਮੈਨੂੰ ਇੱਕ thakur ਦੇ ਦੇ, ਮੈਂ ਵੀ ਭਗਵਾਨ ਦੀ ਪੂਜਾ ਕਰੂੰਗਾ। ਤਰਲੋਚਨ ਨੇ ਕਿਹਾ ਕਿ ਤੂੰ ਭਗਵਾਨ ਦੀ ਪੂਜਾ ਕਿਵੇਂ ਕਰੇਂਗਾ? ਨਾ ਤੈਨੂੰ ਆਰਤੀ ਕਰਨੀ ਆਉਂਦੀ ਹੈ, ਨਾ ਤੇਰੇ ਕੋਲ ਮੰਦਰ ਹੈ, ਨਾ ਤੇਰੇ ਕੋਲ ਸ਼ੰਖ ਹੈ, ਨਾ ਤੂੰ ਪੜ੍ਹਿਆ ਲਿਖਿਆ ਹੈ। ਮੈਂ ਤੈਨੂੰ thakur ਨਹੀਂ ਦੇ ਸਕਦਾ। ਅਸਲ ਵਿੱਚ ਉਸ ਸਮੇਂ ਪੰਡਤਾਂ ਬਾਹਮਣਾਂ ਦੀ ਇਹ ਨੀਤੀ ਸੀ ਕਿ ਜੇ ਹਰੇਕ ਬੰਦਾ ਭਗਵਾਨ ਦੀ ਪੂਜਾ ਕਰਨ ਲੱਗ ਪਿਆ ਤਾਂ ਸਾਡੀ ਵੈਲਿਊ ਖਤਮ ਹੋ ਜਾਵੇਗੀ, ਸਾਨੂੰ ਕਿਸੇ ਨੇ ਨਹੀਂ ਪੁੱਛਣਾ, ਸਾਡਾ ਆਦਰ ਸਤਿਕਾਰ ਕਿਸੇ ਨੇ ਨਹੀਂ ਕਰਨਾ। ਇਸ ਕਰਕੇ ਉਹਨਾਂ ਨੇ ਸਾਰੇ ਲੋਕਾਂ ਵਾਸਤੇ ਇੱਕ ਬੈਰੀਅਰ ਲਗਾਇਆ ਹੋਇਆ ਸੀ ਕਿ ਭਗਵਾਨ ਦੀ ਪੂਜਾ ਕੇਵਲ ਪੰਡਤ ਹੀ ਕਰ ਸਕਦੇ ਹਨ, ਹੋਰ ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਸੀ। ਪਰ ਧੰਨੇ ਭਗਤ ਦੀ ਪਿਛਲੇ 100 ਜਨਮਾਂ ਦੀ ਕਮਾਈ ਇਕੱਠੀ ਹੋ ਚੁੱਕੀ ਸੀ, ਜਿਸ ਕਰਕੇ ਧੰਨੇ ਭਗਤ ਨੇ ਅੜੀ ਕੀਤੀ ਕਿ ਮੈਂ ਤਾਂ thakur ਲੈ ਕੇ ਹੀ ਜਾਣਾ ਹੈ, thakur ਦੇ ਬਦਲੇ ਤੂੰ ਮੇਰੇ ਤੋਂ ਜੋ ਮਰਜ਼ੀ ਲੈ ਲਾ। ਤਰਲੋਚਨ ਪੰਡਤ ਨੇ ਸੋਚਿਆ ਕਿ ਹੁਣ ਇਸ ਨੂੰ ਕਿਵੇਂ ਆਪਣੇ ਗਲੋਂ ਲਾਹਾਂ। ਤਰਲੋਚਨ ਨੇ ਧੰਨੇ ਭਗਤ ਨੂੰ ਕਿਹਾ ਕਿ ਧੰਨਿਆ, ਜੇ ਮੈਂ ਤੈਨੂੰ thakur ਦੇ ਦਿੱਤਾ ਤਾਂ ਤੂੰ thakur ਨੂੰ ਭੁੱਖਾ ਮਾਰ ਦਵੇਂਗਾ, ਤੇਰੇ ਕੋਲੋਂ thakur ਨੇ ਪ੍ਰਸ਼ਾਦਾ ਨਹੀਂ ਛਕਣਾ, ਤੈਨੂੰ thakur ਦੀ ਪੂਜਾ ਆਰਤੀ ਨਹੀਂ ਕਰਨੀ ਆਉਂਦੀ, ਤੇਰੇ ਕੋਲੋਂ thakur ਨੇ ਮੰਨਣਾ ਨਹੀਂ। ਧੰਨੇ ਭਗਤ ਨੇ ਕਿਹਾ ਕਿ ਮੈਂ thakur ਨੂੰ ਮਨਾ ਲਵਾਂਗਾ, ਮੈਂ thakur ਨੂੰ ਭੁੱਖਾ ਨਹੀਂ ਮਾਰਦਾ, ਬਸ ਤੂੰ ਮੈਨੂੰ ਇੱਕ ਵਾਰ thakur ਦੇ ਦੇ। ਤਰਲੋਚਨ ਨੇ ਕਿਹਾ ਕਿ ਧੰਨਿਆ, ਜੇ ਤੂੰ ਮੇਰੇ ਤੋਂ thakur ਲੈਣਾ ਹੈ ਤਾਂ ਤੂੰ ਮੈਨੂੰ ਇੱਕ ਲਵੇਰੀ ਗਊ ਲਿਆ ਕੇ ਦੇ। ਧੰਨਾ ਭਗਤ ਬਹੁਤ ਭੋਲਾ ਤੇ ਸਿੱਧਾ ਸੀ। ਜਦੋਂ ਬੰਦਾ ਨਾਮ ਜਪਦਾ ਹੈ ਤੇ ਫਿਰ ਉਸ ਦਾ ਅਗਲਾ ਜਨਮ ਹੁੰਦਾ ਹੈ।
ਫੇਰ ਉਹ ਨਾਮ ਜਪਦਾ ਹੈ ਤੇ ਫੇਰ ਉਸ ਦਾ ਅਗਲਾ ਜਨਮ ਹੁੰਦਾ ਹੈ। ਇਸ ਤਰ੍ਹਾਂ ਨਾਮ ਜਪਦੇ ਹੋਏ ਬੰਦੇ ਦੇ ਜਦੋਂ ਅਗਲੇ ਜਨਮ ਆਉਂਦੇ ਹਨ ਤਾਂ ਬੰਦਾ ਬਹੁਤ ਭੋਲਾ ਤੇ ਸਿੱਧਾ ਹੋ ਜਾਂਦਾ ਹੈ। ਦੇਖਣ ਵਾਲੇ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਤਾਂ ਸਿੱਧਰਾ ਜਿਹਾ ਹੈ, ਪਰ ਅਸਲ ਵਿੱਚ ਭੋਲੇ ਭਾਉ ਹੀ ਗੋਬਿੰਦ ਮਿਲਦਾ ਹੈ। ਭੋਲੇ ਬੰਦੇ ਨੂੰ ਰੱਬ ਛੇਤੀ ਮਿਲ ਜਾਂਦਾ ਹੈ। ਚੁਸਤ ਚਲਾਕ ਬੰਦੇ ਦੇ ਕੋਲੋਂ ਰੱਬ ਕੋਸੋਂ ਦੂਰ ਹੀ ਰਹਿੰਦਾ ਹੈ। ਧੰਨੇ ਭਗਤ ਨੇ ਤਰਲੋਚਨ ਨੂੰ ਕਿਹਾ ਕਿ ਮੈਂ ਤੈਨੂੰ ਆਪਣੀਆਂ ਸਾਰੀਆਂ ਹੀ ਗਊਆਂ ਲਿਆ ਕੇ ਦੇ ਦਿੰਦਾ ਹਾਂ, ਤੂੰ ਸਾਰੀਆਂ ਹੀ ਗਊਆਂ ਸਾਂਭ ਲੈ, ਪਰ ਤੂੰ ਮੈਨੂੰ ਇੱਕ thakur ਜ਼ਰੂਰ ਦੇ ਦੇ। ਤਰਲੋਚਨ ਨੇ ਕਿਹਾ ਕਿ ਮੈਨੂੰ ਸਾਰੀਆਂ ਗਊਆਂ ਨਹੀਂ ਚਾਹੀਦੀਆਂ, ਮੈਨੂੰ ਬਸ ਇੱਕ ਲਵੇਰੀ ਗਊ ਦੇ ਦੇ। ਧੰਨਾ ਭੱਜਿਆ ਹੀ ਗਿਆ। ਧੰਨੇ ਨੇ ਕਿਹਾ ਕਿ ਇਹ ਤਾਂ ਬਹੁਤ ਸਸਤਾ ਸੌਦਾ ਹੈ। ਧੰਨੇ ਨੇ ਇਸ ਬਾਰੇ ਕਿਸੇ ਨੂੰ ਨਹੀਂ ਪੁੱਛਿਆ, ਨਾ ਆਪਣੀ ਮਾਤਾ ਨੂੰ ਪੁੱਛਿਆ, ਨਾ ਆਂਢ ਗੁਆਂਢ ਪੁੱਛਿਆ, ਨਾ ਹੀ ਕਿਸੇ ਦੇ ਨਾਲ ਕੋਈ ਰਾਏ ਕੀਤੀ। ਧੰਨੇ ਨੇ ਇੱਕ ਲਵੇਰੀ ਗਊ ਲਿਆ ਕੇ ਤਰਲੋਚਨ ਪੰਡਤ ਨੂੰ ਦੇ ਦਿੱਤੀ। ਤਰਲੋਚਨ ਨੇ ਸੋਚਿਆ ਕਿ ਇਹ ਤਾਂ ਬਹੁਤ ਭੋਲਾ ਤੇ ਸਿੱਧਾ ਹੈ। ਤਰਲੋਚਨ ਨੇ ਇੱਕ ਗੋਲ 3 ਸੇਰ ਦਾ ਪੱਥਰ ਗੋਟੇ ਵਾਲੀ ਚੁੰਨੀ ਦੇ ਵਿੱਚ ਲਪੇਟ ਕੇ ਧੰਨੇ ਭਗਤ ਨੂੰ ਦੇ ਦਿੱਤਾ ਤੇ ਕਿਹਾ, ਲੈ ਧੰਨਿਆ thakur. ਧੰਨਾ ਭਗਤ thakur ਲੈ ਕੇ ਇੰਨਾ ਖੁਸ਼ ਹੋਇਆ ਕਿ ਉਸ ਨੂੰ ਲੱਗਿਆ ਕਿ ਮੈਨੂੰ ਭਗਵਾਨ ਮਿਲ ਗਿਆ ਹੈ। ਧੰਨਾ ਭਗਤ ਬਹੁਤ ਹੀ ਖੁਸ਼ੀ ਤੇ ਚਾਅ ਦੇ ਨਾਲ ਉਸ ਪੱਥਰ ਨੂੰ ਲੈ ਕੇ ਘਰੇ ਆ ਗਿਆ। ਘਰੇ ਆ ਕੇ ਧੰਨੇ ਨੇ ਆਪਣੀ ਮਾਤਾ ਨੂੰ ਕਿਹਾ ਕਿ ਮਾਤਾ, ਛੇਤੀ ਛੇਤੀ ਮੰਜਾ ਡਾਹ ਤੇ ਉਸਦੇ ਉੱਪਰ ਨਵੀਂ ਚੱਦਰ ਵਿਛਾ, thakur ਆਏ ਹਨ। ਮਾਤਾ ਨੇ ਇੱਧਰ ਉੱਧਰ ਦੇਖਿਆ ਤਾਂ ਮਾਤਾ ਨੂੰ ਕੁਝ ਨਜ਼ਰ ਨਹੀਂ ਆਇਆ। ਮਾਤਾ ਨੇ ਕਿਹਾ ਕਿ ਧੰਨਿਆ, thakur ਕਿੱਥੇ ਹੈ? ਧੰਨੇ ਭਗਤ ਨੇ ਪੱਥਰ ਦੇ ਉੱਪਰੋਂ ਮਾੜੀ ਜਿਹੀ ਚੁੰਨੀ ਪਾਸੇ ਕਰਕੇ ਪੱਥਰ ਦਿਖਾਇਆ ਤੇ ਕਿਹਾ ਕਿ ਮਾਤਾ, ਲੈ ਕਰ ਲਾ ਦਰਸ਼ਨ thakur ਦੇ। ਮਾਤਾ ਨੇ ਪੱਥਰ ਨੂੰ ਹੱਥ ਨਾਲ ਟਟੋਲਿਆ ਤੇ ਕਿਹਾ ਕਿ ਇਹ ਪੱਥਰ ਕਿੱਥੋਂ ਲੈ ਕੇ ਆਇਆ ਹੈ? ਧੰਨੇ ਨੇ ਕਿਹਾ ਕਿ ਮਾਤਾ, ਇਹ ਪੱਥਰ ਨਹੀਂ ਹੈ, ਇਹ ਤਾਂ thakur ਹੈ। ਜੇ ਤੂੰ ਫੇਰ ਇਸ ਨੂੰ ਪੱਥਰ ਕਿਹਾ ਤਾਂ ਮੈਂ ਤੈਨੂੰ ਕਦੇ ਮਾਤਾ ਨਹੀਂ ਕਹਿਣਾ।
ਮਾਤਾ ਨੇ ਸੋਚਿਆ ਕਿ ਇਹ ਕੱਲਾ ਕੱਲਾ ਮੇਰਾ ਪੁੱਤ ਹੈ, ਨਾਲੇ ਇਹ ਸਿੱਧਰਾ ਹੈ। ਜੇ ਮੈਂ ਇਸ ਦੀ ਗੱਲ ਨਾ ਮੰਨੀ ਤਾਂ ਕਿਤੇ ਇਹ ਖੂਹ ਵਿੱਚ ਜਾ ਕੇ ਛਾਲ ਨਾ ਮਾਰ ਦਵੇ। ਮਾਤਾ ਨੇ ਮੰਜਾ ਡਾਹ ਦਿੱਤਾ ਤੇ ਉਸ ਦੇ ਉੱਪਰ ਨਵੀਂ ਚੱਦਰ ਵਿਛਾ ਦਿੱਤੀ। ਧੰਨੇ ਨੇ ਕਿਹਾ ਕਿ ਮਾਤਾ, ਦੋ ਸਰ੍ਹਾਣੇ ਵੀ ਲੈ ਕੇ ਆ। ਮਾਤਾ ਨੇ ਦੋ ਸਰ੍ਹਾਣੇ ਲਿਆ ਦਿੱਤੇ। ਧੰਨੇ ਨੇ ਦੋਨੋਂ ਸਰ੍ਹਾਣੇ ਰੱਖ ਕੇ ਵਿਚਾਲੇ thakur ਨੂੰ ਰੱਖਿਆ ਤਾਂ thakur ਪਿੱਛੇ ਨੂੰ ਰੁੜ ਗਿਆ। ਧੰਨੇ ਨੇ ਕਿਹਾ ਕਿ ਮਾਤਾ, ਇੱਕ ਸਰ੍ਹਾਣਾ ਹੋਰ ਲੈ ਕੇ ਆ। ਮਾਤਾ ਨੇ ਇੱਕ ਹੋਰ ਸਰ੍ਹਾਣਾ ਲਿਆ ਦਿੱਤਾ। ਧੰਨੇ ਨੇ ਤੀਸਰਾ ਸਰ੍ਹਾਣਾ thakur ਦੇ ਪਿੱਛੇ ਰੱਖ ਦਿੱਤਾ। ਫੇਰ ਧੰਨੇ ਨੇ thakur ਨੂੰ ਕਈ ਵਾਰ ਮੱਥਾ ਟੇਕਿਆ ਤੇ ਪਰਕਰਮਾ ਕੀਤੀਆਂ। ਧੰਨੇ ਨੇ ਕਿਹਾ ਕਿ ਮਾਤਾ, ਤਰਲੋਚਨ ਪੰਡਤ ਨੇ ਇਹ thakur ਦਿੱਤਾ ਹੈ, ਮੈਂ ਉਸ ਨੂੰ ਇਸ ਦੇ ਬਦਲੇ ਇੱਕ ਲਵੇਰੀ ਗਊ ਦੇ ਦਿੱਤੀ ਹੈ। ਉਸਨੇ ਕਿਹਾ ਹੈ ਕਿ ਇਹ thakur ਤੇਰੇ ਤੋਂ ਲੋਟ ਨਹੀਂ ਆਉਣਾ, ਤੇਰੇ ਤੋਂ ਇਸਨੇ ਨਹੀਂ ਮੰਨਣਾ, ਕਿਉਂਕਿ ਤੈਨੂੰ ਪੂਜਾ ਤੇ ਆਰਤੀ ਕਰਨੀ ਨਹੀਂ ਆਉਂਦੀ। ਪਰ ਮੈਂ ਉਸ ਨੂੰ ਕਿਹਾ ਕਿ ਮੈਂ thakur ਨੂੰ ਮਨਾ ਲਵਾਂਗਾ। ਮਾਤਾ ਨੇ ਮਨ ਵਿੱਚ ਸੋਚਿਆ ਕਿ ਪੰਡਤ ਨੇ ਮੇਰੇ ਸਿੱਧੇ ਜਿਹੇ ਪੁੱਤ ਨੂੰ ਠੱਗ ਲਿਆ ਹੈ, ਇਹ ਪੱਥਰ ਦੇ ਦਿੱਤਾ ਹੈ। ਧੰਨੇ ਨੇ ਕਿਹਾ ਕਿ ਮਾਤਾ, ਤਰਲੋਚਨ ਨੇ ਇਹ ਵੀ ਕਿਹਾ ਹੈ ਕਿ thakur ਨੂੰ ਭੁੱਖਾ ਨਾ ਮਾਰ ਦਵੀਂ, ਇਸ ਨੂੰ ਪ੍ਰਸ਼ਾਦਾ ਪਾਣੀ ਵੀ ਛਕਾਵੀਂ। ਧੰਨੇ ਨੇ ਕਿਹਾ ਕਿ ਮਾਤਾ, ਮੱਕੀ ਦਾ ਆਟਾ ਪੀਹ, ਮੈਂ ਖੇਤ ਵਿੱਚੋਂ ਸਾਗ ਤੋੜ ਕੇ ਲਿਆਉਂਦਾ ਹਾਂ। ਧੰਨਾ ਭੱਜਿਆ ਹੀ ਗਿਆ ਤੇ ਬੜੀ ਕਾਹਲੀ ਦੇ ਨਾਲ ਸਾਗ ਤੋੜ ਕੇ ਲੈ ਆਇਆ। ਧੰਨਾ ਪਸੀਨੋ ਪਸੀਨੀ ਹੋਇਆ ਪਿਆ ਸੀ। ਧੰਨੇ ਨੇ ਮਾਤਾ ਦੇ ਨਾਲ ਲੱਗ ਕੇ ਮੱਕੀ ਦਾ ਪ੍ਰਸ਼ਾਦਾ ਤੇ ਸਰ੍ਹੋਂ ਦਾ ਸਾਗ ਤਿਆਰ ਕੀਤਾ ਤੇ ਨਾਲ ਲੱਸੀ ਤਿਆਰ ਕੀਤੀ। ਫਿਰ ਪ੍ਰਸ਼ਾਦਾ ਥਾਲ ਵਿੱਚ ਪਾ ਕੇ thakur ਦੇ ਅੱਗੇ ਲਿਆ ਕੇ ਰੱਖ ਦਿੱਤਾ। ਧੰਨਾ thakur ਦੇ ਅੱਗੇ ਚੌਂਕੜੀ ਮਾਰ ਕੇ ਬੈਠ ਗਿਆ। ਉਸ ਸਮੇਂ ਘੜੀਆਂ ਤਾਂ ਨਹੀਂ ਹੁੰਦੀਆਂ ਸਨ, ਪਰ ਤਕਰੀਬਨ ਸਵੇਰ ਦੇ 9 ਵਜੇ ਸਨ। ਧੰਨੇ ਭਗਤ ਨੇ ਹੱਥ ਜੋੜ ਕੇ thakur ਦੇ ਅੱਗੇ ਬੇਨਤੀ ਕੀਤੀ ਕਿ thakur ਜੀ, ਪ੍ਰਸ਼ਾਦਾ ਤਿਆਰ ਹੈ, ਕਿਰਪਾ ਕਰਕੇ ਪ੍ਰਸ਼ਾਦਾ ਛਕੋ। ਹੁਣ ਪੱਥਰ ਨੇ ਪ੍ਰਸ਼ਾਦਾ ਕਿੱਥੇ ਛਕਣਾ ਸੀ? ਧੰਨੇ ਨੂੰ ਬੈਠੇ ਹੋਏ ਜਦੋਂ ਅੱਧਾ ਪੌਣਾ ਘੰਟਾ ਹੋ ਗਿਆ ਤਾਂ ਮਾਤਾ ਨੇ ਕਿਹਾ ਕਿ ਪੁੱਤ, thakur ਨੂੰ ਭੋਗ ਲੱਗ ਗਿਆ ਹੈ, ਹੁਣ ਥਾਲ ਚੁੱਕ ਲੈ ਤੇ ਤੂੰ ਵੀ ਰੋਟੀ ਖਾ ਲੈ। ਧੰਨੇ ਨੇ ਕਿਹਾ, ਮਾਤਾ, thakur ਨੇ ਹਜੇ ਕਿੱਥੇ ਛਕਿਆ ਹੈ? ਪ੍ਰਸ਼ਾਦਾ, ਸਾਗ, ਲੱਸੀ ਤਾਂ ਉਵੇਂ ਹੀ ਪਏ ਹਨ। ਮਾਤਾ ਕਹਿਣ ਲੱਗੀ ਕਿ ਪੁੱਤ, ਇਸ ਪੱਥਰ ਨੇ ਨਹੀਂ ਛਕਣਾ, ਇਹ ਤਾਂ ਤੈਨੂੰ ਪੰਡਤ ਨੇ ਐਵੇਂ ਚੁੱਕ ਕੇ ਦੇ ਦਿੱਤਾ ਹੈ, ਇਹ ਕੋਈ ਅਸਲੀ thakur ਨਹੀਂ ਹੈ, ਇਹ ਤਾਂ ਪੱਥਰ ਹੈ। ਧੰਨਾ ਕਹਿਣ ਲੱਗਿਆ, ਮਾਤਾ, ਇਸ ਨੂੰ ਪੱਥਰ ਨਾ ਕਹਿ, ਇਹ ਪੱਥਰ ਨਹੀਂ ਹੈ, ਇਹ thakur ਹੈ। ਤਰਲੋਚਨ ਨੇ ਕਿਹਾ ਸੀ ਕਿ ਤੇਰੇ ਤੋਂ ਇਸ ਨੇ ਮੰਨਣਾ ਨਹੀਂ, ਪਰ ਜੇ ਮੰਨ ਗਿਆ ਤਾਂ ਫਿਰ ਪੌਂ 12। ਮਾਤਾ ਨੇ ਸੋਚਿਆ ਕਿ ਮੇਰਾ ਪੁੱਤ ਬਾਹਲਾ ਭੋਲਾ ਤੇ ਸਿੱਧਾ ਹੈ, ਇਹ ਦੁਨੀਆ ਦੀਆਂ ਚੁਸਤੀਆਂ ਚਲਾਕੀਆਂ ਨੂੰ ਨਹੀਂ ਸਮਝਦਾ। ਤਰਲੋਚਨ ਪੰਡਤ ਨੇ ਇਸ ਨੂੰ ਮੂਰਖ ਬਣਾ ਦਿੱਤਾ ਹੈ। ਧੰਨਾ ਭਗਤ ਤਕਰੀਬਨ ਇੱਕ ਪਹਿਰ ਬੈਠਾ ਹੀ ਰਿਹਾ। 9 ਤੋਂ 12 ਵੱਜ ਗਏ। ਮਾਤਾ ਨੇ ਆਂਢ ਗੁਆਂਢ ਵਿੱਚੋਂ ਸਿਆਣਿਆਂ ਸਿਆਣਿਆਂ ਬੰਦਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਪੰਡਤ ਨੇ ਪਤਾ ਨਹੀਂ ਮੇਰੇ ਮੁੰਡੇ ਦੇ ਸਿਰ ਵਿੱਚ ਕੀ ਪਾ ਦਿੱਤਾ ਹੈ, ਇਹ ਕਮਲਾ ਹੋ ਗਿਆ ਹੈ। ਸਾਧ ਸੰਗਤ ਜੀ, ਇਹ ਸਾਰਾ ਕੁਝ ਭਗਵਾਨ ਆਪਣੇ ਭਗਤ ਨੂੰ ਪ੍ਰਗਟ ਕਰਨ ਵਾਸਤੇ ਹੀ ਕਰਦਾ ਹੈ। ਧੰਨੇ ਭਗਤ ਨੂੰ ਮਾਤਾ ਨੇ ਬਹੁਤ ਸਮਝਾਇਆ, ਆਂਢੀਆਂ ਗੁਆਂਢੀਆਂ ਨੇ ਵੀ ਬਹੁਤ ਕਿਹਾ, ਪਰ ਧੰਨਾ ਭਗਤ ਬੈਠਾ ਹੀ ਰਿਹਾ। ਧੰਨੇ ਭਗਤ ਨੇ ਕਮਰੇ ਦੀ ਅੰਦਰੋਂ ਕੁੰਡੀ ਲਗਾ ਲਈ। ਧੰਨੇ ਭਗਤ ਨੇ thakur ਨੂੰ ਕਿਹਾ ਕਿ thakur, ਜੇ ਤੂੰ ਗੁੱਸੇ ਹੈ ਤਾਂ ਗੁੱਸੇ ਮੈਂ ਵੀ ਹਾਂ। ਹੁਣ ਜਦੋਂ ਤੂੰ ਪ੍ਰਸ਼ਾਦਾ ਛਕੇਂਗਾ ਉਦੋਂ ਹੀ ਮੈਂ ਪ੍ਰਸ਼ਾਦਾ ਛਕੂੰਗਾ, ਮੈਂ ਤੇਰਾ ਸ਼ੀਤ ਪ੍ਰਸ਼ਾਦ ਹੀ ਛਕੂੰਗਾ। ਧੰਨਾ ਭਗਤ ਬੈਠਾ ਹੀ ਰਿਹਾ। ਧੰਨੇ ਭਗਤ ਨੂੰ ਬੈਠੇ ਬੈਠੇ ਸਾਰਾ ਦਿਨ ਲੰਘ ਗਿਆ। ਰਾਤ ਹੋ ਗਈ। ਧੰਨੇ ਨੇ ਪਾਣੀ ਤੱਕ ਵੀ ਨਾ ਪੀਤਾ। ਧੰਨੇ ਨੂੰ ਬੈਠੇ ਹੋਏ ਤਕਰੀਬਨ 4 ਪਹਿਰ ਬੀਤ ਗਏ। ਫਿਰ ਰਾਤ ਨੂੰ ਜਦੋਂ 9 ਵਜੇ ਤਾਂ ਧੰਨੇ ਭਗਤ ਨੇ thakur ਨੂੰ ਕਿਹਾ ਕਿ ਜਦੋਂ ਤੱਕ ਤੂੰ ਆ ਕੇ ਪ੍ਰਸ਼ਾਦਾ ਨਹੀਂ ਛਕਦਾ ਉਦੋਂ ਤੱਕ ਮੈਂ ਵੀ ਬੈਠਾ ਹੀ ਰਹੂੰਗਾ।
ਮੈਂ ਮਰ ਜਾਵਾਂਗਾ, ਪਰ ਮੈਂ ਇੱਥੋਂ ਉੱਠਣਾ ਨਹੀਂ, ਨਾ ਹੀ ਮੈਂ ਕੁਝ ਛਕਣਾ ਹੈ। ਧੰਨੇ ਭਗਤ ਦੀ ਮਾਂ ਨੇ ਧੰਨੇ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਧੰਨੇ ਨੇ ਕੁੰਡੀ ਨਾ ਖੋਲ੍ਹੀ ਤੇ ਨਾ ਹੀ ਕੋਈ ਜਵਾਬ ਦਿੱਤਾ। ਧੰਨੇ ਨੇ ਮਰਨ ਵਰਤ ਰੱਖ ਲਿਆ। ਧੰਨਾ ਬੈਠਾ ਹੀ ਰਿਹਾ। ਜਿਵੇਂ ਗੁਰਬਾਣੀ ਦੇ ਵਿੱਚ ਫਰਮਾਇਆ ਹੈ, ਮੋਇਆਂ ਬਾਝ ਨਾ ਮਾਹੀ ਮਿਲਦਾ, ਮਰ ਜੀਵੇ ਸੋ ਪਾਵੇ, ਲੋਕਾਂ ਭਾਣੇ ਇਹ ਗੱਲ ਹਾਸਾ, ਕੋਈ ਆਸ਼ਿਕ ਕਰ ਦਿਖਲਾਵੇ। ਜਦੋਂ ਅੰਮ੍ਰਿਤ ਵੇਲੇ 3 ਵਜੇ ਤਾਂ ਧੰਨੇ ਦਾ ਸਰੀਰ ਡਿੱਗਣ ਲੱਗ ਪਿਆ। ਧੰਨੇ ਦੀ ਹਾਲਤ ਬਹੁਤ ਖਰਾਬ ਹੋਣ ਲੱਗ ਪਈ, ਕਿਉਂਕਿ ਧੰਨਾ ਸੁਬਾਹ ਦਾ ਭੁੱਖਾ ਪਿਆਸਾ ਬੈਠਾ ਸੀ। ਧੰਨੇ ਦੇ ਅੱਗੇ ਤਾਂ ਪੱਥਰ ਪਿਆ ਸੀ, ਪਰ ਧੰਨੇ ਦੀ 100 ਜਨਮਾਂ ਦੀ ਕਮਾਈ ਹੋਣ ਕਰਕੇ ਉਸ ਨੂੰ ਉਹ ਪੱਥਰ ਭਗਵਾਨ ਦਾ ਰੂਪ ਨਜ਼ਰ ਆ ਰਿਹਾ ਸੀ। ਪਿਛਲੇ ਜਨਮਾਂ ਦੀ ਕਮਾਈ ਤੋਂ ਬਿਨਾਂ ਬੰਦੇ ਦੀ ਭਾਵਨਾ ਬਣਦੀ ਹੀ ਨਹੀਂ। ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਕੇ ਸਿੱਖਾਂ ਨੂੰ ਹੁਕਮ ਕੀਤਾ ਕਿ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਹੁਣ ਹਰੇਕ ਬੰਦੇ ਦੀ ਇਸ ਗੱਲ ਉੱਪਰ ਭਾਵਨਾ ਨਹੀਂ ਬਣਦੀ ਕਿ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਗੁਰਾਂ ਕੀ ਦੇਹ ਹਨ, ਜਦ ਕਿ ਕਲਗੀਧਰ ਪਾਤਸ਼ਾਹ ਜੀ ਦਾ ਇਹ ਹੁਕਮ ਹੈ। ਜ਼ਿਆਦਾਤਰ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਤਾਂ ਮੰਨਦੇ ਹਨ, ਪਰ ਬੇਜਾਨ ਤੇ ਨਿਰਗੁਣ ਰੂਪ ਵਿੱਚ ਹੀ ਮੰਨਦੇ ਹਨ। ਉਹਨਾਂ ਦੇ ਮਨ ਦੀ ਭਾਵਨਾ ਇਹ ਹੈ ਕਿ ਇਹ ਤਾਂ ਗ੍ਰੰਥ ਹੈ, ਇਸ ਨੂੰ ਨਾ ਗਰਮੀ ਲੱਗਦੀ ਹੈ, ਨਾ ਸਰਦੀ ਲੱਗਦੀ ਹੈ, ਨਾ ਇਹ ਬੋਲਦਾ ਹੈ, ਨਾ ਇਹ ਸੁਣਦਾ ਹੈ, ਨਾ ਇਹ ਖਾਂਦਾ ਹੈ, ਨਾ ਇਹ ਪੀਂਦਾ ਹੈ, ਬਸ ਇਹ ਸ਼ਬਦ ਗੁਰੂ ਹੈ। ਹੁਣ ਜਿਸ ਦੀ ਇਸ ਤਰ੍ਹਾਂ ਦੀ ਭਾਵਨਾ ਹੁੰਦੀ ਹੈ, ਉਹ ਬੰਦਾ ਕਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਪਣੀ ਝੋਲੀ ਨਹੀਂ ਭਰਾ ਸਕਦਾ। ਉਹ ਕਦੇ ਗੁਰੂ ਸਾਹਿਬਾਂ ਤੋਂ ਖੁਸ਼ੀਆਂ ਨਹੀਂ ਲੈ ਸਕਦਾ। ਹੁਣ ਧੰਨੇ ਭਗਤ ਦੇ ਸਾਹਮਣੇ ਜੋ ਪੱਥਰ ਪਿਆ ਸੀ, ਨਾ ਉਸ ਪੱਥਰ ਤੇ ਕੋਈ ਗੁਰਬਾਣੀ ਲਿਖੀ ਹੋਈ ਸੀ, ਨਾ ਕੋਈ ਭਗਵਾਨ ਦੀ ਮੂਰਤੀ ਬਣੀ ਹੋਈ ਸੀ।
ਨਾ ਭਗਵਾਨ ਦਾ ਕੋਈ ਨਾਮ ਲਿਖਿਆ ਹੋਇਆ ਸੀ। ਬਸ ਇੱਕ ਗੋਲ ਪੱਥਰ ਹੀ ਸੀ, ਜਿਸ ਨੂੰ ਤਰਲੋਚਨ ਨੇ thakur ਕਹਿ ਕੇ ਧੰਨੇ ਨੂੰ ਦੇ ਦਿੱਤਾ ਸੀ। ਸਿਰਫ ਇੰਨੀ ਗੱਲ ਨਾਲ ਹੀ ਧੰਨੇ ਦੀ ਇੰਨੀ ਭਾਵਨਾ ਬਣ ਗਈ ਕਿ ਇਹ ਪੱਥਰ ਨਹੀਂ ਹੈ, ਇਹ ਤਾਂ ਭਗਵਾਨ ਹੈ, ਇਹ ਤਾਂ thakur ਹੈ। ਜੇ ਇਸ ਦੀ ਪੂਜਾ ਕੀਤੀ ਜਾਵੇ, ਇਸ ਨੂੰ ਪ੍ਰਸ਼ਾਦਾ ਛਕਾਇਆ ਜਾਵੇ, ਤਾਂ ਇਹ ਮੇਰੇ ਸਾਰੇ ਕੰਮ ਕਰੇਗਾ। ਹੁਣ ਅੱਜ ਦੇ ਸਮੇਂ ਵਿੱਚ ਸਿੱਖਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਇਹੋ ਜਿਹੀ ਭਾਵਨਾ ਨਹੀਂ ਬਣਦੀ। ਇਸੇ ਕਰਕੇ ਸਾਡਾ ਕੋਈ ਕੰਮ ਰਾਸ ਨਹੀਂ ਆਉਂਦਾ। ਸਿੱਖ ਕੱਚੇ ਗੁਰੂਆਂ ਦੇ ਪਿੱਛੇ ਤੁਰੇ ਫਿਰਦੇ ਹਨ। ਜੇ ਕੋਈ baba nand singh ji ਵਰਗਾ ਪੂਰਾ ਮਹਾਂਪੁਰਖ ਇਹ ਕਹਿੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਸ਼ਾਦੇ ਪਾਣੀ ਦਾ ਭੋਗ ਲਗਵਾਓ, ਸਰਦੀ ਗਰਮੀ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲੇ ਵਰਤੋ, ਧੂਫ ਜੋਤ ਲਗਾਓ, ਹਾਜ਼ਰ ਨਾਜ਼ਰ ਪ੍ਰਗਟ ਗੁਰਾਂ ਕੀ ਦੇਹ ਮੰਨੋ, ਗੁਰੂ ਨਾਨਕ ਪਾਤਸ਼ਾਹ ਜੀ ਦਾ ਰੂਪ ਮੰਨ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰੋ। baba nand singh ji ਦੀ ਇਹ ਸਿੱਖਿਆ ਦੇ ਉੱਪਰ ਕਈ ਮੂਰਖ ਲੋਕ ਕਹਿੰਦੇ ਹਨ, ਇਹ ਤਾਂ ਪਖੰਡ ਹਨ, ਇਹ ਤਾਂ ਫੋਕੇ ਕਰਮ ਕਾਂਡ ਹਨ, ਇਹ ਸਭ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਹੁਣ ਜੋ ਇਹ ਧੰਨੇ ਭਗਤ ਦੀ sakhi ਤੁਸੀਂ ਸੁਣ ਰਹੇ ਹੋ, ਜਦੋਂ ਧੰਨੇ ਭਗਤ ਨੇ ਇਹ ਸਾਰੇ ਪਖੰਡ ਕੀਤੇ ਤਾਂ ਫੇਰ ਭਗਵਾਨ ਪੱਥਰ ਦੇ ਵਿੱਚੋਂ ਹੀ ਪ੍ਰਗਟ ਹੋ ਗਏ। ਜਦੋਂ ਧੰਨੇ ਭਗਤ ਨੂੰ ਬੈਠੇ ਬੈਠੇ 18 ਘੰਟੇ ਬੀਤ ਗਏ ਤੇ ਧੰਨੇ ਭਗਤ ਦੀ ਬਹੁਤ ਬੁਰੀ ਹਾਲਤ ਹੋ ਗਈ, ਤਾਂ ਉਸ ਸਮੇਂ ਭਗਵਾਨ ਪੱਥਰ ਦੇ ਵਿੱਚੋਂ ਪ੍ਰਗਟ ਹੋ ਗਏ। ਭਗਵਾਨ ਨੇ ਪ੍ਰਗਟ ਹੋ ਕੇ ਧੰਨੇ ਨੂੰ ਕਿਹਾ ਕਿ ਧੰਨਿਆ, ਲੈ ਕਰ ਲਾ ਦਰਸ਼ਨ, ਅਸੀਂ ਤੇਰੀ ਪ੍ਰੇਮ ਦੀ ਭਗਤੀ ਨੂੰ ਦੇਖ ਕੇ ਸੱਚਖੰਡ ਦੇ ਵਿੱਚੋਂ ਉੱਠ ਕੇ ਤੇਰੇ ਕੋਲ ਆ ਗਏ ਹਾਂ। ਧੰਨਾ ਬਹੁਤ ਭੋਲਾ ਤੇ ਸਿੱਧਾ ਸੀ। ਧੰਨੇ ਨੇ ਭਗਵਾਨ ਨੂੰ ਕਿਹਾ ਕਿ ਭਗਵਾਨ, ਮੈਂ ਤਾਂ ਤੇਰੇ ਦਰਸ਼ਨ ਉਦੋਂ ਹੀ ਕਰ ਲਏ ਸੀ ਜਦੋਂ ਤਰਲੋਚਨ ਨੇ ਤੂੰ ਮੈਨੂੰ ਦਿੱਤਾ ਸੀ। ਹੁਣ ਭਗਵਾਨ ਤੂੰ ਛੇਤੀ ਛੇਤੀ ਪ੍ਰਸ਼ਾਦਾ ਛਕ, ਕਿਉਂਕਿ ਤੇਰੇ ਪਿੱਛੇ ਮੈਂ ਸਵੇਰ ਦਾ ਭੁੱਖਣ ਭਾਣਾ ਬੈਠਾ ਹਾਂ। ਭਗਵਾਨ ਨੇ ਕਿਹਾ ਕਿ ਧੰਨਿਆ, ਪ੍ਰਸ਼ਾਦਾ ਲੈ ਕੇ ਆ। ਧੰਨੇ ਨੇ ਕਿਹਾ ਕਿ ਭਗਵਾਨ, ਆਹ ਪ੍ਰਸ਼ਾਦੇ ਦਾ ਥਾਲ ਤੇਰੇ ਅੱਗੇ ਪਿਆ ਹੈ, ਇਹ ਛਕ। ਭਗਵਾਨ ਨੇ ਕਿਹਾ ਕਿ ਧੰਨਿਆ, ਇਹ ਤਾਂ ਬੇਹਾ ਪ੍ਰਸ਼ਾਦਾ ਹੈ, ਸਾਗ ਵੀ ਬੇਹਾ ਹੋ ਗਿਆ ਹੈ, ਲੱਸੀ ਫਟੀ ਪਈ ਹੈ। ਧੰਨੇ ਨੇ ਕਿਹਾ, ਭਗਵਾਨ, ਮੈਂ ਤਾਂ ਇਹ ਸਾਰਾ ਕੁਝ ਤਾਜ਼ਾ ਬਣਾ ਕੇ ਤੇਰੇ ਅੱਗੇ ਰੱਖਿਆ ਸੀ, ਹੁਣ ਲੇਟ ਤੂੰ ਹੋਇਆ ਹੈ, ਇਸ ਵਿੱਚ ਦੱਸ ਕਿਸ ਦੀ ਗਲਤੀ ਹੈ? ਮੈਂ ਤਾਂ ਲੇਟ ਨਹੀਂ ਹੋਇਆ, ਤੂੰ ਹੀ ਲੇਟ ਹੋਇਆ ਹੈ, ਇਸੇ ਕਰਕੇ ਇਹ ਪ੍ਰਸ਼ਾਦਾ ਸਾਗ ਬੇਹਾ ਹੋ ਗਿਆ ਹੈ। ਹੁਣ ਤੂੰ ਇਹੀ ਪ੍ਰਸ਼ਾਦਾ ਛਕ। ਭਗਵਾਨ ਧੰਨੇ ਦੀਆਂ ਭੋਲੀਆਂ ਗੱਲਾਂ ਨੂੰ ਸੁਣ ਕੇ ਖਿੜਖਿੜ ਕਰਕੇ ਹੱਸ ਪਏ। ਭਗਵਾਨ ਨੇ ਲੱਸੀ ਦੇ ਵਿੱਚ ਉਂਗਲੀ ਫੇਰੀ ਤੇ ਫੇਰ ਹੱਸਣ ਲੱਗ ਪਏ। ਧੰਨੇ ਨੇ ਭਗਵਾਨ ਨੂੰ ਕਿਹਾ ਕਿ ਭਗਵਾਨ, ਹੱਸੀ ਕਿਉਂ ਜਾ ਰਿਹਾ ਹੈ? ਭਗਵਾਨ ਨੇ ਕਿਹਾ ਕਿ ਧੰਨਿਆ, ਮੈਨੂੰ ਕਿਸੇ ਨੇ ਮਿੱਠੀ ਲੱਸੀ ਪਿਲਾਈ, ਕਿਸੇ ਨੇ ਖੱਟੀ ਲੱਸੀ ਪਿਲਾਈ, ਕਿਸੇ ਨੇ ਲੂਣ ਵਾਲੀ ਲੱਸੀ ਪਿਲਾਈ, ਪਰ ਫਟੀ ਹੋਈ ਲੱਸੀ ਪਿਲਾਉਣ ਵਾਲਾ ਬਸ ਇੱਕ ਤੂੰ ਹੀ ਮੈਨੂੰ ਮਿਲਿਆ ਹੈ। ਮੈਂ ਤੇਰੇ ਪ੍ਰੇਮ ਦੀ ਫਟੀ ਹੋਈ ਲੱਸੀ ਨੂੰ ਦੇਖ ਕੇ ਹੱਸ ਰਿਹਾ ਹਾਂ। ਫੇਰ ਭਗਵਾਨ ਨੇ ਉਹੀ ਬੇਹੇ ਪ੍ਰਸ਼ਾਦੇ ਨੂੰ ਛਕਿਆ ਤੇ ਫਟੀ ਹੋਈ ਲੱਸੀ ਛਕੀ। ਫੇਰ ਭਗਵਾਨ ਨੇ ਆਪਣਾ ਸ਼ੀਤ ਪ੍ਰਸ਼ਾਦ ਧੰਨੇ ਨੂੰ ਛਕਣ ਲਈ ਦਿੱਤਾ। ਧੰਨੇ ਨੇ ਸ਼ੀਤ ਪ੍ਰਸ਼ਾਦ ਛਕ ਲਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਭਗਵਾਨ ਕਹਿਣ ਲੱਗੇ ਕਿ ਚੰਗਾ ਧੰਨਿਆ, ਹੁਣ ਅਸੀਂ ਚੱਲਦੇ ਹਾਂ। ਧੰਨਾ ਕਹਿਣ ਲੱਗਿਆ, ਭਗਵਾਨ ਤੂੰ ਕਿੱਥੇ ਚੱਲਿਆ ਹੈ? ਮੈਂ ਤੈਨੂੰ ਨਹੀਂ ਜਾਣ ਦੇਣਾ। ਭਗਵਾਨ ਕਹਿਣ ਲੱਗੇ, ਧੰਨਿਆ, ਤੂੰ ਮੇਰੇ ਤੋਂ ਕੀ ਕਰਵਾਉਣਾ ਹੈ? ਮੈਨੂੰ ਕਿਉਂ ਨਹੀਂ ਜਾਣ ਦੇਣਾ? ਧੰਨਾ ਕਹਿਣ ਲੱਗਿਆ ਕਿ ਭਗਵਾਨ, ਤਰਲੋਚਨ ਨੇ ਕਿਹਾ ਸੀ ਕਿ ਜੇ ਭਗਵਾਨ ਦੀ ਪੂਜਾ ਕੀਤੀ ਜਾਵੇ ਤੇ ਭਗਵਾਨ ਨੂੰ ਪ੍ਰਸ਼ਾਦਾ ਛਕਾਇਆ ਜਾਵੇ ਤਾਂ ਭਗਵਾਨ ਉਸਦੇ ਸਾਰੇ ਕੰਮ ਕਰਦਾ ਹੈ। ਭਗਵਾਨ ਨੇ ਪੁੱਛਿਆ ਕਿ ਧੰਨਿਆ, ਤੇਰਾ ਕੀ ਕੰਮ ਕਰਨ ਵਾਲਾ ਹੈ? ਧੰਨੇ ਨੇ ਕਿਹਾ ਕਿ ਖੇਤਾਂ ਵਿੱਚ ਕਣਕ ਨੂੰ ਪਾਣੀ ਲਾਉਣ ਵਾਲਾ ਹੈ, ਗਾਵਾਂ ਨੂੰ ਚਰਾ ਕੇ ਲਿਆਉਣਾ ਹੈ, ਖੂਹ ਜੋੜਨ ਵਾਲਾ ਹੈ, ਪੱਠੇ ਲਿਆਉਣ ਵਾਲੇ ਹਨ। ਭਗਵਾਨ ਕਹਿਣ ਲੱਗੇ ਕਿ ਧੰਨਿਆ, ਮੈਂ ਤੇਰੇ ਸਾਰੇ ਕੰਮ ਕਰੂੰਗਾ, ਪਰ ਤੂੰ ਮੇਰਾ ਇੱਕ ਕੰਮ ਕਰ।
ਧੰਨੇ ਨੇ ਕਿਹਾ, ਭਗਵਾਨ, ਮੈਂ ਤੇਰਾ ਕੀ ਕੰਮ ਕਰਾਂ? ਭਗਵਾਨ ਨੇ ਆਪਣੇ ਗਲ ਦੇ ਵਿੱਚੋਂ ਮਾਲਾ ਉਤਾਰ ਕੇ ਧੰਨੇ ਨੂੰ ਦੇ ਦਿੱਤੀ ਤੇ ਕਿਹਾ ਕਿ ਧੰਨਿਆ, ਆ ਲੈ ਮਾਲਾ, ਇੱਥੇ ਬੈਠ ਕੇ ਤੂੰ ਮੇਰਾ ਨਾਮ ਜਪ ਤੇ ਮੈਂ ਤੇਰੇ ਸਾਰੇ ਕੰਮ ਕਰੂੰਗਾ। ਧੰਨੇ ਨੇ ਮਾਲਾ ਫੜ ਲਈ ਤੇ ਭਗਵਾਨ ਦਾ ਨਾਮ ਜਪਣ ਲੱਗ ਪਿਆ। ਫੇਰ ਭਗਵਾਨ ਧੰਨੇ ਦੇ ਸਾਰੇ ਕੰਮ ਕਰਨ ਲੱਗ ਪਿਆ। ਕਦੇ-ਕਦੇ ਧੰਨੇ ਨੂੰ ਇਹ ਸ਼ੱਕ ਹੋ ਜਾਂਦਾ ਸੀ ਕਿ ਭਗਵਾਨ ਨੇ ਮੇਰਾ ਫਲਾਣਾ ਕੰਮ ਕੀਤਾ ਹੈ ਜਾਂ ਨਹੀਂ। ਜਦੋਂ ਧੰਨਾ ਖੇਤਾਂ ਵਿੱਚ ਜਾ ਕੇ ਦੇਖਦਾ ਸੀ ਤਾਂ ਭਗਵਾਨ ਧੰਨੇ ਦੇ ਸਾਰੇ ਕੰਮ ਇੱਕੋ ਸਮੇਂ ਵਿੱਚ ਕਰਦਾ ਹੋਇਆ ਨਜ਼ਰ ਆਉਂਦਾ ਸੀ। ਜਿੱਧਰ ਨੂੰ ਵੀ ਧੰਨਾ ਦੇਖਦਾ ਸੀ, ਉੱਥੇ ਹੀ ਭਗਵਾਨ ਨਜ਼ਰ ਆਉਂਦੇ ਸਨ। ਭਗਵਾਨ ਖੇਤਾਂ ਨੂੰ ਪਾਣੀ ਵੀ ਲਾ ਰਿਹਾ ਹੁੰਦਾ ਸੀ, ਖੂਹ ਵੀ ਜੋੜ ਰਿਹਾ ਹੁੰਦਾ ਸੀ, ਪੱਠੇ ਵੀ ਵੱਢ ਰਿਹਾ ਹੁੰਦਾ ਸੀ, ਨੱਕੇ ਵੀ ਮੋੜ ਰਿਹਾ ਹੁੰਦਾ ਸੀ। ਇਹ ਦੇਖ ਕੇ ਧੰਨਾ ਬੜਾ ਖੁਸ਼ ਹੁੰਦਾ ਸੀ ਤੇ ਧੰਨਾ ਮਾਲਾ ਫੜ ਕੇ ਭਗਵਾਨ ਦਾ ਨਾਮ ਜਪਣ ਲੱਗ ਜਾਂਦਾ ਸੀ। ਜਿੰਨੀ ਦੇਰ ਤੱਕ ਧੰਨਾ ਮਾਤਲੋਕ ਵਿੱਚ ਰਿਹਾ, ਭਗਵਾਨ ਧੰਨੇ ਦੇ ਨਾਲ ਹੀ ਰਹੇ ਤੇ ਸਾਰਾ ਕੰਮ ਕਰਦੇ ਰਹੇ। ਇੱਕ ਵਾਰ ਭਗਵਾਨ ਨੇ ਕਿਹਾ ਕਿ ਧੰਨਿਆ, ਤਰਲੋਚਨ ਤਾਂ ਮੇਰੀ ਆਰਤੀ ਗਾਉਂਦਾ ਹੈ, ਤੂੰ ਵੀ ਮੇਰੀ ਕੋਈ ਆਰਤੀ ਉਚਾਰਨ ਕਰ ਦੇ। ਧੰਨਾ ਜੱਟ ਸੀ। ਧੰਨੇ ਨੇ ਕਿਹਾ ਕਿ ਭਗਵਾਨ, ਮੈਨੂੰ ਕੋਈ ਆਰਤੀ ਉਚਾਰਨ ਕਰਨੀ ਨਹੀਂ ਆਉਂਦੀ, ਮੈਂ ਤਾਂ ਤੇਰਾ ਆਰਤਾ ਉਚਾਰਨ ਕਰ ਦਿੰਦਾ ਹਾਂ। ਫੇਰ ਧੰਨੇ ਨੇ ਭਗਵਾਨ ਦਾ ਆਰਤਾ ਉਚਾਰਨ ਕੀਤਾ, ਗੋਪਾਲ ਤੇਰੋ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰੋ ਆਰਤਾ। ਇਹ ਆਰਤਾ ਹਰ ਰੋਜ਼ ਹਰਮੰਦਰ ਸਾਹਿਬ ਵਿੱਚ ਰਹਿਰਾਸ ਸਾਹਿਬ ਜੀ ਤੋਂ ਬਾਅਦ ਰਾਗੀ ਹਰ ਰੋਜ਼ ਹੀ ਪੜ੍ਹਦੇ ਹਨ ਤੇ ਆਪਾਂ ਸੁਣਦੇ ਹਾਂ। ਧੰਨੇ ਭਗਤ ਨੇ ਭਗਵਾਨ ਤੋਂ ਸਾਰੀ ਦੁਨਿਆਵੀ ਦਾਤਾਂ ਮੰਗੀਆਂ, ਜੋ ਆਰਤੀ ਦੇ ਵਿੱਚ ਪੜ੍ਹਦੇ ਹਾਂ। ਇਸ ਤਰ੍ਹਾਂ ਧੰਨਾ ਭਗਤ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੈਠਾ ਹੈ। ਧੰਨੇ ਭਗਤ ਦੀ ਉਚਾਰੀ ਹੋਈ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਧੰਨਾ ਭਗਤ ਆਪਣੇ ਅੰਤ ਦੇ ਸਮੇਂ ਕੋਈ ਸਰੀਰ ਛੱਡ ਕੇ ਦਰਗਾਹ ਵਿੱਚ ਨਹੀਂ ਗਿਆ। ਧੰਨਾ ਭਗਤ ਆਪਣੇ ਅੰਤ ਸਮੇਂ ਗੱਡੇ ਤੇ ਬੈਠ ਗਿਆ ਸੀ ਤੇ ਸਾਰੇ ਪਿੰਡ ਵਿੱਚ ਗੱਡੇ ਤੇ ਬੈਠ ਕੇ ਉਸਨੇ ਰੌਲਾ ਪਾਇਆ ਕਿ ਧੰਨਾ ਦਰਗਾਹ ਨੂੰ ਚੱਲਿਆ ਹੈ, ਜਿਸਨੇ ਮੇਰੇ ਨਾਲ ਦਰਗਾਹ ਵਿੱਚ ਜਾਣਾ ਹੈ ਉਹ ਮੇਰੇ ਗੱਡੇ ਦੇ ਉੱਪਰ ਬੈਠ ਜਾਓ। ਕਈਆਂ ਨੇ ਇਸ ਗੱਲ ਨੂੰ ਮਜ਼ਾਕ ਸਮਝਿਆ, ਕਈਆਂ ਨੇ ਇਸ ਗੱਲ ਨੂੰ ਸੱਚ ਮੰਨ ਕੇ ਧੰਨੇ ਦੇ ਗੱਡੇ ਦੇ ਉੱਪਰ ਬੈਠ ਗਏ। ਜਿਹੜੇ ਬੈਠ ਗਏ ਉਹਨਾਂ ਨੂੰ ਧੰਨਾ ਗੱਡੇ ਸਮੇਤ ਹੀ ਦਰਗਾਹ ਨਾਲ ਹੀ ਲੈ ਗਿਆ। ਧੰਨਾ ਗੱਡੇ ਸਮੇਤ ਹੀ ਦਰਗਾਹ ਨੂੰ ਚਲਿਆ ਗਿਆ ਸੀ। ਇਹ ਹੈ ਧੰਨੇ ਭਗਤ ਦੀ ਅਸਲੀ ਸਾਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।